ਸਾਨੂੰ ਇਹ ਬਣਿਆ ਰਹੇ। ਕਿਉਂ ਜੀ? ਸਾਡੇ ਮੋਢੇ ਚੱਲੀ ਵੀ ਐ ਬੰਦੂਕ।
ਹਰੇਕ ਨਹੀਂ ਕਰ ਸਕਦਾ।
ਤੈਨ ਜਾਣ ਨੇ ਕਾਹਤੋਂ ਚਲਾਈ? ਕੋਈ ਬੰਦਾ ਮਾਰ ਦੇਗਾ ਤੂੰ। ਹਾਂ, ਜਿਹਨੂੰ ਚਲਾਉਣੀ ਨਹੀਂ ਹੁੰਦੀ, ਪੁੱਠੀ ਉਲਟਦੀ ਹੈ ਕਿਰਾਂ ਤਾਂ।
ਹਾਂ।
ਫੇਰ ਬੰਦੂਕ ਚਲਾਉਣੀ ਸੌਖੀ ਹੈ, ਬੱਕਰੀ ਚਾਰਨੀ ਕੀ ਸੌਖੀ ਹੈ? ਦੋ ਦਿਨਾਂ ਦੀ ਟ੍ਰੇਨਿੰਗ ਲੈ ਕੇ ਅਗਲਾ ਕਹਿੰਦਾ ਮੈਂ ਬੱਕਰੀਆਂ ਦਾ ਉਹ ਬਣ ਗਿਆ, ਪਲੇਅਰ ਬਣ ਗਿਆ।
ਮੈਂ ਡਾਕਟਰ ਬਣ ਗਿਆ, ਮੈਂ ਡਾਕਟਰ ਬਣ ਗਿਆ।
ਉਹ ਡਾਕਟਰੀ ਦਾ ਸਾਨੂੰ ਨਹੀਂ ਚਾਹੀ ਭੈਣ ਦੀ ਲੋੜੀ।
ਨਾਲੇ ਸਾਰੀਆਂ
ਸਾਰੀ ਜ਼ਿੰਦਗੀ ਹੋ ਗਈ ਸਾਨੂੰ ਧੱਕੇ ਖਾਂਦੇ ਨੂੰ ਬੱਕਰੀਆਂ 'ਚ।
ਸਹੀ ਗੱਲ।
ਕਿਸੇ ਨੂੰ ਨਹੀਂ ਭੇਤ ਆਇਆ ਬੱਕਰੀ ਦੇ ਬਿਮਾਰੀ ਦਾ।
ਨਹੀਂ ਆ।
ਆਇਆ ਬਈ ਪੁਰਾਣਾ ਜਾਲੀ ਖੜਾ ਤੂੰ, ਪਤਾ ਨਹੀਂ ਸਹੁਰੀ ਨੂੰ ਜਾਂਦੀ ਜਾਂਦੀ ਨੂੰ ਕੀ ਹੋ ਜੇ।
ਜਮੀ ਨਹੀਂ ਆਇਆ।
ਹੈ
ਕੋਈ ਪਤਾ ਨਹੀਂ।
ਇਹ ਤਾਂ ਇਹ ਨਹੀਂ ਪਤਾ ਅੱਖ ਨੇ ਚੰਗੀ ਭਲੀ ਆਵੇ, ਤੜਕੇ ਨੂੰ ਸੁੱਤੀ ਪਈ ਹੋਵੇ ਬਾੜੇ 'ਚ।
ਸੁੱਤੀ ਪਈ ਹੁਵਾੜੇ 'ਚ, ਵੱਧ ਖਾ ਗਈ ਤਾਂ ਮਰ ਗਈ, ਘੱਟ ਖਾ ਗਈ ਤਾਂ ਮਰ ਗਈ।
ਇਹ ਤਾਂ ਵੱਡੇ ਦਿਲ ਵਾਲੇ ਬੰਦੇ ਦੇ ਕੰਮ ਨੇ ਇਹ।
ਇਹ ਤਾਂ ਵੱਡੇ ਦਿਲ ਵਾਲਿਆਂ ਦੇ ਕੰਮ ਨੇ। ਸਾਡੀਆਂ ਰੋਡਾਂ ਤੇ ਜਾਂਦੀਆਂ ਜਾਂਦੀਆਂ ਵੀਹ ਵੀਹ ਬੱਕਰੀਆਂ ਮਰ ਜਾਂਦੀਆਂ ਨੇ, ਅਸੀਂ ਤਾਂ ਵੀ ਓਟਦੇ ਮਰ ਗਈਆਂ ਭੈਣ ਕਢਾਉਣ ਹੋਰ ਪਾਲ ਲਾਂਗੇ ਚਾਰ ਪੱਠਾਂ।
ਇਹ ਤਾਂ ਮਰ ਗਈ ਉਹ ਵੀ ਚੱਲ ਗਈ। ਪੰਜਾਹ ਸੱਠ ਹਜ਼ਾਰ ਦਾ ਉਹੀ ਨੁਕਸਾਨ ਹੋ ਜਾਂਦਾ ਹਰੇਕ ਸਾਲ, ਉਹੀ ਨਾਰਮਲੀ ਗੱਲ ਆ।
ਉਹੀ ਲੋਕਾਂ ਨੇ ਆਖਿਆ ਤੁਹਾਡੀ ਅਸੀਂ ਤਾਂ ਰਹਿ ਗਏ ਭੈਣ ਚੋਦੋ, ਰਾਜੂ ਰੀ ਦਾ ਮਾਰ ਗਏ ਲੁੱਟਾਂ, ਬੜੀ ਕਮਾਈ ਆ ਬੱਕਰੀਆਂ 'ਚ। ਧੰਦਾ ਛੇੜਤਾ ਵਿਹਲੇ ਲੋਕਾਂ ਨੇ।
ਉਹ ਤੇਰੀ ਤਾਂ ਰੋਟੀ ਬਣ ਗਈ।
ਉਹ ਧੰ ਨਾ ਕੋਈ ਰੋਟੀ ਨਹੀਂ ਸਰਦਾ, ਰੋਜ਼ੇ ਰੋਟੀ ਬਣੀ ਜਾਂਦੀ ਹੈ, ਕੋਈ ਰੋਟੀ ਦਾ ਮਸਲਾ ਨਹੀਂ।
ਡੱਬਾ ਮਸ਼ਹੂਰ ਕਰਤਾ ਬਾਈ ਰਾਜੂ ਨੇ। ਕੋਈ ਨਹੀਂ ਜਾਣਦਾ ਤੀ ਰਾਜੂ ਨੂੰ।
ਰੋਟੀ ਅੱਜ ਐ ਕਰ, ਸਾਰੀ ਮੰਡੀ ਨੂੰ ਰੋਟੀ ਮੇਰੇ ਵੱਲੋਂ ਹੀ ਚੱਲਣ ਦੇ। ਖਾਓ ਕਿਰਨਾਂ ਦੇ ਢਾਬੇ ਤੇ ਰੋਟੀ, ਪੈਸੇ ਮੇਰੇ, ਰੋਟੀ ਤੁਹਾਡੀ।
ਹਾਂ, ਖਾਓ, ਸਹੀ ਗੱਲ।
ਰੋਟੀ ਸਭ ਦੀ ਹੈ ਇਹ, ਰੋਟੀ ਮੇਰੀ ਨਹੀਂ ਹੈਗੀ।
ਠੰਡਾ ਪਾਣੀ ਪਿਆ ਦੇ ਸਾਰਿਆਂ ਨੂੰ।
ਪੀ ਲੋ, ਪਿਆ ਦੇ ਭਾਈ ਕੁੜੀਏ ਠੰਡਾ ਪਾਣੀ ਸਾਰਿਆਂ ਨੂੰ।
ਚਲੋ ਕੀ ਉਹ ਢੋਲ ਢੋਲ ਭਰਿਆ ਪਿਆ, ਉਹ ਢੋਲ ਭਰਿਆ ਪਿਆ ਪੀ
ਹਾਂ, ਜਿੰਨਾ ਮਰਜ਼ੀ ਪੀ ਲੈ। ਮੈਂ ਤਾਂ ਗੱਲਾਂ ਸੱਚੀਆਂ ਦੱਸਦਾ ਲਾਣੇਦਾਰਾ, ਤੇਰੇ ਵਰਗੇ ਦੀ ਉਮਰ ਤਾਂ ਹੈਗੀ ਤੇ ਐਸ਼ ਕਰਨ ਦੀ। ਓਏ ਆ ਜਾ ਗੁਲਵਿੰਦਰ ਸਿਆ। ਆਹਾ, ਓਏ ਆਪਾਂ ਹੁਣ ਤਾਸ਼ ਨਹੀਂ ਖੇਲਦੇ ਖੁੰਡਾਂ ਤੇ ਬੈਠ ਕੇ।
ਮੈਂ ਬੋਤਲ ਪੀਣਾ।
ਓਏ ਆਪਾਂ ਦੋ ਲੱਖ ਲੈ ਕੇ ਬੱਕਰੀਆਂ ਦਾ ਵਪਾਰ ਛੇੜੀਏ, ਤੈਂ ਪੰਗਾ ਛੇੜਿਆ ਇਹ।
ਮੈਂ ਬੱਕਰੀਆਂ
ਪਿੱਛੇ ਨੂੰ ਹੋ ਜਾ ਬਈ ਮਾੜਾ ਜਿਹਾ।
ਟਿਕਿਆ ਨਹੀਂ ਗਿਆ ਤੇਥੋਂ
ਮੈਂ ਬੋਤਲ ਪੀਣਾ ਬਸ, ਮੈਨੂੰ ਕੌਣ ਤੈਨੂੰ ਆਥਣੇ।
ਜਾ ਲਾ ਦੇ ਉਹਦੇ। ਉਹਦੇ ਲਾ ਦੇਣਾ ਉਹਦੇ।
ਹੈ ਬੋਤਲ ਦਾ। ਤੂੰ ਤਾਂ ਸਰਦਾਰ ਹੈ ਜੇ ਤੇਰੇ ਧੀ ਪੁੱਤ ਹੱਥ ਨੂੰ ਪੇਗ ਬੈਠੇ ਨੂੰ ਲਵਾਉਣਾ।
ਉਹ ਰੋਜ਼ ਨੀ ਦਿੰਦੇ, ਇੱਕ ਦਿਨ ਦੇ ਦੇਣਗੇ, ਦੂਜੇ ਦਿਨ ਆਖਣਗੇ।
ਹਾਂ, ਰੋਜ਼ ਕਿਉਂ ਨਹੀਂ ਦਿੰਦੇ? ਦਿੰਦੇ ਨੇ।
ਦਿੰਦੇ ਨੇ।
ਜੇ ਮੈਂ ਤਾਸ਼ ਖੇਡ ਕੇ ਆ ਕੇ ਉੱਥੇ ਬੋਤਲ ਮੰਗੂ।
ਤੂੰ ਬੁੜਾ ਹੀ ਲਾਇਕ ਨਹੀਂ, ਜੇ ਲਾਇਕ ਹੋਵੇਂ ਬੈਠੇ ਨੂੰ ਰੋਟੀ ਮਿਲੂ। ਕੋਈ ਨਾ ਕੋਈ ਕਵਿੱਤੀ ਛੇੜਦਾ ਹੋਵੇਗਾ।
ਹਾਂ ਹਾਂ।
ਹਾਂ,
ਗੱਲ ਸਹੀ ਆ।
ਇੱਕ ਇੱਕ ਹੋਰ ਸੁਣ,
ਸਹੀ ਹੈ।
ਟਿੱਕੇ ਰੋਟੀ ਤੂੰ ਵੀ ਨਹੀਂ ਖਾਂਦਾ।
ਆਹ ਦੇਖ, ਆਹ ਦੇਖ, ਗੱਲ ਸੁਣ। ਮੈਂ ਤਾਂ ਮੈਂ ਹੱਥੋਂ ਤੇ ਕਰਾਂ ਫੋਨ, ਤੂੰ ਮੇਰੀ ਬਾਂਹ ਫੜ ਲਾ। ਮੇਰਾ ਅਲੀ ਇਹਦਾ ਉੱਥੇ ਰੱਖਿਆ ਤੇ ਕਿੱਥੇ ਮੈਂ ਪੈਣਾ ਵੀ ਆ ਬੜਾ ਖੱਤੋ ਆ, ਵਧੀਆ ਨਹੀਂ।
ਕਿੱਥੇ? ਫੇਰ ਵਧੀਆ, ਫਿਰ ਕਾਹਤੋਂ ਪੰਗੇ ਛੇੜਦਾ ਬੱਕਰੀਆਂ?